ਗੱਲ ਹੁਣ ਆਪਾਂ ਕਰਨ ਜਾ ਰਹੇ ਹਾਂ ਜੀ cholesterol ਨੂੰ ਲੈ ਕੇ। ਹਾਲਾਂਕਿ ਜਦੋਂ ਵੀ cholesterol ਦੀ ਗੱਲ ਹੁੰਦੀ ਹੈ ਜਾਂ ਇਸ ਵਰਡ ਸੁਣਿਆ ਜਾਂਦਾ ਹੈ, ਸ਼ਬਦ cholesterol ਸੁਣਿਆ ਜਾਂਦਾ ਹੈ, ਤਾਂ ਸਿੱਧਾ ਹੀ ਦਿਮਾਗ ਦੇ ਵਿੱਚ ਆ ਜਾਂਦਾ ਹੈ ਕਿ ਦਿਲ ਦੇ ਨਾਲ ਜੁੜੀ ਬਿਮਾਰੀ ਦੀ ਅਸੀਂ ਸ਼ਾਇਦ ਗੱਲ ਕਰਨ ਜਾ ਰਹੇ ਹਾਂ। ਪਰ ਇੱਥੇ ਅਵੇਅਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ cholesterol ਵੀ ਦੋ ਤਰ੍ਹਾਂ ਦਾ ਹੁੰਦਾ ਹੈ, H D L ਤੇ L D L। H D L ਹੁੰਦਾ ਹੈ ਚੰਗਾ cholesterol, good cholesterol, ਜੋ ਕਿ ਸਾਡੀ ਸਿਹਤ ਲਈ, ਸਾਡੇ ਦਿਲ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਤੇ L D L ਹੁੰਦਾ ਹੈ ਮਾੜਾ cholesterol, ਜੋ ਕਿ ਕਿਤੇ ਨਾ ਕਿਤੇ ਸਾਡੇ ਦਿਲ ਦੇ ਨਾਲ ਜੁੜੀਆਂ ਜਿਹੜੀਆਂ ਨਰਵਜ਼ ਹੁੰਦੀਆਂ ਉਹਨਾਂ ਵਿੱਚ ਬਲੌਕੇਜ ਕਰਨ ਦਾ ਇੱਕ ਕਾਰਨ ਬਣ ਜਾਂਦਾ ਹੈ। ਇਸ ਲਈ ਜਦੋਂ L D L ਵਧਣ ਲੱਗਦਾ ਹੈ ਤਾਂ ਉੱਥੇ ਹਾਰਟ ਨਾਲ ਜੁੜੀ ਬਿਮਾਰੀਆਂ ਦੇ ਖਤਰੇ ਵਧਣ ਲੱਗਦੇ ਨੇ। ਪਰ ਇੱਥੇ ਜਾਣਨਾ ਇਹ ਜ਼ਰੂਰੀ ਹੈ ਕਿ ਅਸੀਂ ਅਗਰ ਆਪਣੇ H D L ਨੂੰ, good cholesterol ਨੂੰ ਵਧਾ ਲੈਂਦੇ ਹਾਂ, ਤਾਂ ਉਹ ਜਿਹੜਾ ਹੈ ਮਾੜੇ cholesterol ਨੂੰ ਬਾਡੀ ਚੋਂ ਬਾਹਰ ਕਰਨ ਦਾ ਵੀ ਕੰਮ ਕਰਦਾ ਹੈ। ਹੁਣ ਅਗਲਾ ਸਵਾਲ ਇਹ ਆ ਜਾਂਦਾ ਹੈ ਕਿ ਅਸੀਂ good cholesterol ਨੂੰ ਕਿਵੇਂ ਵਧਾਈਏ? ਸਾਨੂੰ ਆਖਿਰ ਖਾਣ ਪੀਣ ਵਿੱਚ ਅਜਿਹਾ ਕੀ ਸ਼ਾਮਿਲ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਸਾਡੀ ਬਾਡੀ ਦੇ ਵਿੱਚ good cholesterol ਯਾਨੀ H D L ਵੱਧ ਜਾਏ ਤੇ ਉਸ ਦੇ ਨਾਲ bad cholesterol ਯਾਨੀ ਕਿ L D L ਘੱਟ ਹੋ ਜਾਏ? ਸਭ ਤੋਂ ਪਹਿਲਾਂ ਦੇਖੋ, ਆਪਣੀ ਖਾਣ ਪੀਣ ਦੀਆਂ ਆਦਤਾਂ ਤੇ ਹੀ ਫੋਕਸ ਕਰਨਾ ਬਹੁਤ ਜ਼ਰੂਰੀ ਹੈ। ਪਹਿਲਾਂ ਤਾਂ ਜਿਹੜੇ ਅਲਕੋਹਲ ਕੰਜ਼ਿਊਮ ਕਰਦੇ ਨੇ, ਡਰਿੰਕ ਕਰਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਛੱਡਣੀਆਂ ਹੀ ਪੈਣਗੀਆਂ, ਕਿਉਂਕਿ ਇਹ ਇੱਕ ਐਕਸਟਰਾ ਕੈਲਰੀ ਸਿੱਧੀ ਜਿਹੜੀ ਹੈ, ਐਮਟੀ ਕੈਲਰੀਜ਼ ਜਿਨ੍ਹਾਂ ਨੂੰ ਕਹਿੰਦੇ ਆ, ਜਾਂਦੀ ਹੈ ਔਰ ਬਾਡੀ ਉਹਨਾਂ ਨੂੰ ਅੰਦਰ ਹੀ ਐਡ ਕਰਦੀ ਰਹਿੰਦੀ ਹੈ, ਸਮਾਉਂਦੀ ਰਹਿੰਦੀ ਹੈ ਬਾਡੀ ਦੇ ਅੰਦਰ, ਜੋ ਫੈਟ ਬਣ ਜਾਂਦਾ ਹੈ ਤੇ ਉਸ ਤੋਂ ਬਾਅਦ L D L ਜੋ ਹੈ ਵਧਣਾ ਸ਼ੁਰੂ ਹੋ ਜਾਂਦਾ। ਤੇ ਮੈਂ ਹੁਣ ਸਿੱਧਾ ਉਸ ਟੌਪਿਕ ਤੇ ਆ ਰਹੀ ਹਾਂ ਕਿ ਤੁਸੀਂ ਕੀ ਕੁਝ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਸਕਦੇ ਹੋ। ਤਕਰੀਬਨ ਮੈਂ ਕੁਝ ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਜ਼ਰੂਰ ਦੱਸਾਂਗੀ, ਤੁਹਾਨੂੰ ਜਿਹੜਾ ਜਿਹੜਾ ਕੰਫਰਟੇਬਲ ਲੱਗੇ ਉਹ ਚੀਜ਼ਾਂ ਜ਼ਰੂਰ ਐਡ ਕਰ ਲੈਣਾ। ਦੇਖਿਓ, ਕਈ ਵਾਰੀ ਹੁੰਦਾ ਕਿ ਕਈ ਲੋਕ ਸੋਚਦੇ ਨੇ ਕਿ ਅਸੀਂ, ਕਿਉਂਕਿ ਜਿਹੜੀ ਚੰਗੀਆਂ ਖਾਣ ਪੀਣ ਦੀਆਂ ਚੀਜ਼ਾਂ ਹੁੰਦੀਆਂ ਥੋੜ੍ਹੀਆਂ ਮਹਿੰਗੀਆਂ ਲੱਗਦੀਆਂ, ਤਾਂ ਲੋਕ ਕਹਿੰਦੇ ਇੰਨੀਆਂ ਮਹਿੰਗੀਆਂ ਚੀਜ਼ਾਂ ਅਸੀਂ ਕਿੱਥੋਂ ਖਾਣੀਆਂ। ਪਰ ਇਹ ਜ਼ਰੂਰ ਸੋਚੋ, ਅੱਜ ਅਗਰ ਤੁਸੀਂ ਥੋੜ੍ਹੀ ਚੀਜ਼ ਮਹਿੰਗੀ ਵੀ ਹੈ ਖਾ ਲੋਗੇ, ਚੰਗੀ ਹੈ, ਤੇ ਕੱਲ੍ਹ ਨੂੰ ਤੁਸੀਂ ਢੇਰ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਫਿਰ ਜਦੋਂ ਕੋਈ ਹੈਲਥ ਇਸ਼ੂ ਹੋ ਜਾਂਦਾ ਹੈ, ਮਹਿੰਗੇ ਮਹਿੰਗੇ ਟਰੀਟਮੈਂਟ ਵੀ ਕਰਵਾਉਣੇ ਪੈਂਦੇ ਆ, ਮਹਿੰਗੇ ਮਹਿੰਗੇ ਟੈਸਟ ਵੀ ਕਰਵਾਉਣੇ ਪੈਂਦੇ ਆ, ਮਹਿੰਗੀਆਂ ਮਹਿੰਗੀਆਂ ਦਵਾਈਆਂ ਵੀ ਖਾਣੀਆਂ ਪੈਂਦੀਆਂ ਤੇ ਉਹਨਾਂ ਦਵਾਈਆਂ ਤੋਂ ਹੋਣ ਵਾਲੇ ਸਾਈਡ ਇਫੈਕਟ ਵੀ ਝੱਲਣੇ ਪੈਂਦੇ ਨੇ, ਮਾਨਸਿਕ ਪਰੇਸ਼ਾਨੀ ਵੀ ਹੁੰਦੀ ਹੈ, ਪੂਰਾ ਪਰਿਵਾਰ ਵੀ ਪਰੇਸ਼ਾਨ ਹੋ ਜਾਂਦਾ। ਤੇ ਉਸ ਤੋਂ ਵਧੀਆ ਕੀ ਹੈ? ਉਸ ਤੋਂ ਵਧੀਆ ਇਹ ਹੈ ਕਿ ਅਸੀਂ ਆਪਣੇ ਖਾਣ ਪੀਣ ਦੇ ਵਿੱਚ ਚੰਗੀਆਂ ਆਦਤਾਂ, ਚੰਗੀਆਂ ਚੀਜ਼ਾਂ ਸ਼ਾਮਿਲ ਕਰੀਏ, ਖੁਦ ਵੀ ਖਾਈਏ, ਆਪਣੇ ਪੂਰੇ ਪਰਿਵਾਰ ਨੂੰ ਵੀ ਖਿਲਾਈਏ। ਸਭ ਤੋਂ ਪਹਿਲਾਂ ਮੈਂ ਗੱਲ ਕਰਨ ਜਾ ਰਹੀ ਹਾਂ ਜੀ, ਆਪਾਂ ਘਰ ਦੇ ਵਿੱਚ ਜਿਹੜਾ ਤੇਲ ਯੂਜ਼ ਕਰਦੇ ਹਾਂ, ਓਲਿਵ ਆਇਲ ਸਾਨੂੰ ਯੂਜ਼ ਕਰਨਾ ਚਾਹੀਦਾ ਹੈ। ਓਲਿਵ ਆਇਲ ਦੇ ਵਿੱਚ ਜੋ ਹੈ ਮੂਫਾ ਯਾਨੀ ਕਿ ਮੋਨੋ ਅਨਸੈਚੂਰੇਟਿਡ ਫੈਟੀ ਐਸਿਡ ਸਾਨੂੰ ਮਿਲ ਜਾਂਦੇ ਨੇ, ਜੋ ਕਿ ਦਿਲ ਦੀ ਸਿਹਤ ਲਈ, ਓਵਰਆਲ ਹੈਲਥ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਸੋ ਇਸ ਦੇ ਨਾਲ ਨਾਲ ਅਗਰ ਅਸੀਂ ਜਦੋਂ ਓਲਿਵ ਆਇਲ ਦੀ ਗੱਲ ਕਰ ਰਹੇ ਹਾਂ ਤਾਂ ਇਸ ਦੇ ਵਿੱਚ ਜੋ ਹੈ ਚੰਗੀ ਮਾਤਰਾ ਵਿੱਚ ਸਾਨੂੰ ਐਂਟੀਆਕਸੀਡੈਂਟ ਮਿਲਦੇ ਨੇ। ਐਂਟੀਆਕਸੀਡੈਂਟਸ ਵੀ ਸਾਡੀ ਬਾਡੀ ਦੇ ਵਿੱਚੋਂ ਫ੍ਰੀ ਰੈਡੀਕਲਸ ਨੂੰ ਬਾਹਰ ਕਰਦੇ ਨੇ। ਫ੍ਰੀ ਰੈਡੀਕਲਸ ਮਤਲਬ ਜਿਹੜੇ ਵੀ ਮਾੜੇ ਤੱਤ ਬਾਡੀ ਵਿੱਚ ਖਾਣੇ ਪੀਣੇ ਤੋਂ ਜਾਂ ਪੋਲਿਊਸ਼ਨ ਤੋਂ ਸਾਡੀ ਬਾਡੀ ਵਿੱਚ ਆ ਗਏ ਨੇ, ਉਹਨਾਂ ਨੂੰ ਬਾਹਰ ਕਰਦੇ ਆ। ਪਰ ਹੁਣ ਜਦ ਇੱਥੇ ਆਪਾਂ ਗੱਲ ਓਲਿਵ ਆਇਲ ਦੀ ਕਰ ਰਹੇ ਹਾਂ ਤਾਂ ਕੁਝ ਚੀਜ਼ਾਂ ਨੂੰ ਧਿਆਨ ਵਿੱਚ ਇੱਥੇ ਰੱਖਣਾ ਹੈ ਓਲਿਵ ਆਇਲ ਨੂੰ ਲੈ ਕੇ। ਉਹ ਕੀ ਨੇ? ਉਹ ਇਹ ਹੈ ਕਿ ਅਸੀਂ ਓਲਿਵ ਆਇਲ ਦੇ ਵਿੱਚ ਕੋਈ ਚੀਜ਼ਾਂ ਫਰਾਈ ਕਰ ਕਰਕੇ ਨਹੀਂ ਖਾਣੀਆਂ, ਕਿ ਅਸੀਂ ਕਹਿੰਦੇ ਹਾਂ ਓਲਿਵ ਆਇਲ ਚੰਗਾ ਹੈ ਤੇ ਚਲੋ ਠੀਕ ਹੈ ਜੀ, ਬੋਤਲਾਂ ਅਸੀਂ ਲੈ ਆਏ ਹਾਂ, ਘਰ 'ਚ ਕੋਈ ਫਰਾਈ ਵੀ ਕਰਨੀ ਹੈ ਚੀਜ਼, ਤੜਕੇ ਲਗਾਣੇ ਆ, ਅਸੀਂ ਬਹੁਤ ਜ਼ਿਆਦਾ ਜ਼ਿਆਦਾ ਓਲਿਵ ਆਇਲ ਪਾ ਰਹੇ ਹਾਂ ਤੇ ਖਾ ਰਹੇ ਹਾਂ। ਅਜਿਹਾ ਬਿਲਕੁਲ ਵੀ ਨਹੀਂ ਕਰਨਾ। ਤੁਸੀਂ ਖਾਣ ਵੇਲੇ ਆਪਣਾ ਜਿਹੜਾ ਸੈਲਡ ਬਣਾਉਂਦੇ ਹੋ, ਇੱਕ ਚਮਚ ਓਲਿਵ ਆਇਲ ਉਸਦੇ ਉੱਪਰ ਪਾ ਸਕਦੇ ਹੋ, ਜਾਂ ਕੋਈ ਸਬਜ਼ੀ ਬਣਾਈ ਹੈ, ਇੱਕ ਚਮਚ ਉਸਦੇ ਉੱਪਰ ਪਾ ਸਕਦੇ ਹੋ। ਸਬਜ਼ੀ ਤੁਸੀਂ ਅਗਰ ਬਿਨਾਂ ਤੇਲ ਤੜਕੇ ਤੋਂ ਵੀ ਬਣਾ ਰਹੇ ਹੋ ਜਾਂ ਬਹੁਤ ਘੱਟ ਤੜਕੇ ਨਾਲ ਬਣਾ ਰਹੇ ਹੋ ਤਾਂ ਤੁਸੀਂ ਹਮੇਸ਼ਾ ਕੋਸ਼ਿਸ਼ ਇਹ ਕਰਨੀ ਹੈ, ਕੋਈ ਵੀ ਤੇਲ ਅਗਰ ਯੂਜ਼ ਕਰ ਰਹੇ ਹੋ ਉਹਨੂੰ ਤੁਸੀਂ ਸਾੜਨਾ ਨਹੀਂ ਹੈ। ਘਰਾਂ ਦੇ ਵਿੱਚ ਅਸੀਂ ਸਰੋਂ ਦਾ ਤੇਲ ਯੂਜ਼ ਕਰਦੇ ਹਾਂ, ਉਹਨੂੰ ਉਹਦਾ ਸਾੜ ਕੇ ਧੂੰਆਂ ਕੱਢ ਲੈਂਦੇ ਹਾਂ। ਅਸੀਂ ਕਹਿੰਦੇ ਹਾਂ ਜੀ ਹੁਣ ਇਹ ਸਾਫ਼ ਹੋ ਗਿਆ, ਇਹਦਾ ਕੜਵਾਪਨ ਸਾਫ਼ ਹੋ ਗਿਆ ਤੇ ਹੁਣ ਅਸੀਂ ਇਸ ਦੇ ਵਿੱਚ ਸਬਜ਼ੀ ਬਣਾਈਏ। ਉੱਥੇ ਹੀ ਗਲਤੀ ਹੋ ਰਹੀ ਹੈ। ਜਿਵੇਂ ਹੀ ਤੁਸੀਂ ਸਰੋਂ ਦੇ ਤੇਲ ਨੂੰ ਸਾੜ ਲੈਂਦੇ ਹੋ, ਉਸਦਾ ਧੂੰਆਂ ਕੱਢ ਲੈਂਦੇ ਹੋ, ਉਸਦੇ ਵਿੱਚ ਬਣ ਜਾਂਦਾ ਹੈ ਟਰਾਂਸ ਫੈਟ, ਤੇ ਟਰਾਂਸ ਫੈਟ ਸਾਡੀ ਬਾਡੀ ਲਈ ਬਹੁਤ ਹੀ ਜ਼ਿਆਦਾ ਹਾਰਮਫੁਲ ਹੈ, ਸਾਡੇ ਦਿਲ ਦੇ ਲਈ ਬਹੁਤ ਜ਼ਿਆਦਾ ਹਾਰਮਫੁਲ ਹੈ। ਅਦਰਵਾਈਜ਼ ਸਰੋਂ ਦੇ ਤੇਲ ਦੇ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਫਾਇਦੇ ਨੇ, ਪਰ ਜਦੋਂ ਅਸੀਂ ਉਹਨੂੰ ਸਾੜ ਦਿੰਦੇ ਹਾਂ, ਉਸਦਾ ਧੂੰਆਂ ਕੱਢ ਦਿੰਦੇ ਹਾਂ, ਤਾਂ ਉਹ ਫਾਇਦੇਮੰਦ ਨਹੀਂ, ਹਾਨੀਕਾਰਕ ਹੋ ਜਾਂਦਾ ਹੈ ਸਾਡੀ ਹੈਲਥ ਦੇ ਲਈ। ਇਸ ਲਈ ਕੋਈ ਵੀ ਤੇਲ ਤੁਸੀਂ ਵਰਤੋ, ਉਸ ਨੂੰ ਸਾੜਨਾ ਬਿਲਕੁਲ ਨਹੀਂ ਹੈ। ਬਸ ਹਲਕਾ ਜਿਹਾ ਗਰਮ ਹੋਇਆ, ਨਾਲ ਹੀ ਉਸ ਵਿੱਚ ਮਸਾਲਾ ਪਾਇਆ, ਔਰ ਮਸਾਲਾ ਵੀ ਬਹੁਤ ਸਾੜ ਸਾੜ ਕੇ ਨਹੀਂ ਬਣਾਉਣਾ ਕਿ ਅਸੀਂ ਕਹਿੰਦੇ ਹਾਂ ਵੀ ਹੋਰ ਇਹਨੂੰ ਅਸੀਂ ਰਾੜ ਦਿੰਦੇ ਹਾਂ ਪਿਆਜ਼ ਲਸਣ ਨੂੰ। ਜਿੰਨਾ ਅਸੀਂ ਕਿਸੇ ਚੀਜ਼ ਨੂੰ ਰਾੜਦੇ ਜਾਂਦੇ ਹਾਂ, ਹੀਟ ਦੇ ਵਿੱਚ ਰੱਖਦੇ ਹਾਂ, ਉਨੇ ਹੀ ਉਸਦੇ ਚੰਗੇ ਤੱਤ ਤਾਂ ਖਤਮ ਹੋਣਗੇ ਹੀ, ਨੁਕਸਾਨ ਸਾਡੀ ਬਾਡੀ ਨੂੰ ਉਹ ਜ਼ਿਆਦਾ ਕਰਨਗੇ। ਇਸ ਲਈ ਜਿਵੇਂ ਅਸੀਂ ਓਲਿਵ ਆਇਲ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਸੈਲਡ ਦੇ ਉੱਪਰ ਇੱਕ ਚਮਚ ਪਾ ਕੇ ਵੀ ਖਾ ਸਕਦੇ ਹੋ। ਔਰ ਓਲਿਵ ਆਇਲ ਖਰੀਦਣ ਵੇਲੇ ਕੁਝ ਗੱਲਾਂ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਮਾਰਕੀਟ ਵਿੱਚ ਕਈ ਤਰ੍ਹਾਂ ਦੇ ਓਲਿਵ ਆਇਲ ਤੁਹਾਨੂੰ ਮਿਲਣਗੇ, ਕੁਝ ਤਾਂ ਸਸਤੇ ਵੀ ਹੁੰਦੇ ਨੇ, ਕੁਝ ਮਹਿੰਗੇ ਵੀ ਹੁੰਦੇ ਆ। ਅਸੀਂ ਦੇਖਦੇ ਹਾਂ ਕਿ ਓਲਿਵ ਆਇਲ ਹੈ, ਸਸਤਾ ਮਿਲ ਰਿਹਾ, ਅਸੀਂ ਇਹ ਲੈ ਲੈਂਦੇ ਹਾਂ, ਪਰ ਜਿਹੜਾ ਸਸਤਾ ਓਲਿਵ ਆਇਲ ਹੋਏਗਾ ਉਸਦੇ ਵਿੱਚ ਕੋਈ ਹੋਰ ਤੇਲ ਵੀ ਮਿਕਸ ਕੀਤੇ ਹੁੰਦੇ ਨੇ ਤੇ ਕਈ ਵਾਰ ਓਲਿਵ ਆਇਲ ਦੀ ਮਾਤਰਾ ਤਾਂ ਘੱਟ ਹੁੰਦੀ ਹੈ, ਬਾਕੀ ਜਿਹੜੇ ਹੋਰ ਤੇਲ ਪਾਏ ਹੁੰਦੇ ਉਹਨਾਂ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਸੋ ਉਹ ਤੁਹਾਨੂੰ ਫਾਇਦਾ ਨਹੀਂ ਦੇਣ ਵਾਲੇ। ਇਸ ਲਈ ਐਕਸਟਰਾ ਵਰਜਨ ਆਇਲ ਜੋ ਹੈ ਓਲਿਵ ਆਇਲ, ਉਹ ਅਗਰ ਤੁਸੀਂ ਲਓਗੇ ਉਸਦਾ ਹੀ ਫਾਇਦਾ ਤੁਹਾਨੂੰ ਮਿਲੇਗਾ ਔਰ ਲਿਮਿਟਿਡ ਮਾਤਰਾ ਵਿੱਚ ਹੀ ਵਰਤਣਾ ਹੈ। ਇਹ ਨਹੀਂ ਕਿ ਬਹੁਤ ਜ਼ਿਆਦਾ ਜ਼ਿਆਦਾ ਅਸੀਂ ਤੇਲ ਪਾ ਕੇ ਜੋ ਹੈ ਸਬਜ਼ੀ ਜਾਂ ਕੋਈ ਵੀ ਚੀਜ਼ ਬਣਾ ਰਹੇ ਹਾਂ, ਅਜਿਹਾ ਬਿਲਕੁਲ ਵੀ ਨਹੀਂ ਕਰਨਾ ਹੈ। ਤੁਹਾਨੂੰ ਇਸ ਦਾ ਫਾਇਦਾ ਤਾਂ ਹੀ ਮਿਲੇਗਾ ਜੇਕਰ ਤੁਸੀਂ ਗੁੱਡ ਕੁਆਲਿਟੀ ਦਾ ਓਲਿਵ ਆਇਲ ਲਓਗੇ ਔਰ ਦੂਸਰਾ ਲਿਮਿਟਿਡ ਮਾਤਰਾ ਵਿੱਚ ਇਸ ਦਾ ਇਸਤੇਮਾਲ ਕਰੋਗੇ। ਅਗਲੀ ਆਪਾਂ ਗੱਲ ਕਰਦੇ ਹਾਂ ਫਿਸ਼। ਜਿਹੜੇ ਨਾਨ ਵੈਜ ਨਾਨ ਵੈਜੀਟੇਰੀਅਨ ਨੇ, ਫਿਸ਼ ਖਾ ਸਕਦੇ ਨੇ, ਉਹਨਾਂ ਨੂੰ ਵੀ ਫਿਸ਼ ਤੋਂ ਜੋ ਹੈ ਬਹੁਤ ਅੱਛੇ ਹੈਲਦੀ ਕੰਪਾਊਂਡਸ ਮਿਲ ਸਕਦੇ ਨੇ, ਜਿਸ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਓਮੇਗਾ ਥ੍ਰੀ ਫੈਟੀ ਐਸਿਡਸ ਮਿਲ ਸਕਦੇ ਨੇ। ਜਿਹੜੇ ਫਿਸ਼ ਖਾ ਲੈਂਦੇ ਨੇ ਤਾਂ ਉਹਨਾਂ ਨੂੰ ਸਿੰਗਾੜਾ ਜਾਂ ਟੂਨਾ ਫਿਸ਼ ਜਿਹੜੀ ਹੁੰਦੀ ਹੈ, ਤੁਸੀਂ ਹਫਤੇ ਵਿੱਚ ਇੱਕ ਜਾਂ ਦੋ, ਉਹ ਵੀ ਲਿਮਿਟਿਡ ਮਾਤਰਾ। ਇਹ ਨਹੀਂ ਹੈ ਕਿ ਅਸੀਂ ਹੁਣ ਫਿਸ਼ ਚੰਗੀ ਹੈ ਜੀ ਸਿਹਤ ਦੇ ਲਈ, ਸਾਡਾ good cholesterol ਵਧਾਏਗੀ ਤੇ ਅਸੀਂ ਪਲੇਟਾਂ ਭਰ ਭਰ ਕੇ ਫਿਸ਼ ਖਾ ਰਹੇ ਹਾਂ। ਬਿਲਕੁਲ ਅਜਿਹਾ ਨਹੀਂ ਕਰਨਾ ਹੈ। ਤੁਸੀਂ ਦੋ ਜਾਂ ਤਿੰਨ ਪੀਸ, ਛੋਟੇ ਛੋਟੇ ਜਿਹੜੇ ਪੀਸ ਹੁੰਦੇ ਆ, ਦੋ ਜਾਂ ਤਿੰਨ ਪੀਸ ਜੋ ਹੈ ਇੱਕ ਇੱਕ ਦਿਨ ਖਾ ਸਕਦੇ ਹੋ। ਔਰ ਉਸਦੇ ਵਿੱਚ ਵੀ ਅੱਗੋਂ ਧਿਆਨ ਕੀ ਰੱਖਣਾ ਹੈ, ਜਾਂ ਤੁਸੀਂ ਬੇਕਡ ਜੋ ਹੈ ਫਿਸ਼ ਖਾ ਸਕਦੇ ਹੋ ਅਗਰ ਖਾਣੀ ਹੈ, ਜਾਂ ਗ੍ਰਿਲ ਕਰਕੇ ਫਿਸ਼ ਖਾ ਲਓ। ਉਸਦੇ ਇਹ ਨਹੀਂ ਕਿ ਅਸੀਂ ਫਿਸ਼ ਪਕੌੜੇ ਖਾ ਰਹੇ ਹਾਂ, ਫਰਾਈ ਕੀਤੀ ਹੋਈ ਫਿਸ਼ ਖਾ ਰਹੇ ਹਾਂ, ਜਾਂ ਫਿਰ ਬਹੁਤ ਸਾਰੇ ਤੜਕੇ ਮਸਾਲਿਆਂ ਵਾਲੀ ਫਿਸ਼ ਖਾ ਰਹੇ ਹਾਂ। ਉਸਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਉਸ ਦੇ ਨਾਲ ਤੁਹਾਨੂੰ ਚੰਗੇ ਤੱਤ ਜੋ ਹੈ ਫਿਸ਼ ਤੋਂ, ਆਪਾਂ ਓਮੇਗਾ ਥ੍ਰੀ ਫੈਟੀ ਐਸਿਡਸ ਦੀ ਜੇਕਰ ਗੱਲ ਕਰ ਰਹੇ ਹਾਂ, ਵਿਟਾਮਿਨ ਈ ਦੀ ਅਗਰ ਗੱਲ ਕਰੀਏ, ਉਹ ਨਹੀਂ ਮਿਲਣਗੇ। ਬਲਕਿ ਜਿਹੜਾ ਅਸੀਂ ਉਸ ਨੂੰ ਫਰਾਈ ਕਰ ਲਿਆ ਬਹੁਤ ਜ਼ਿਆਦਾ ਜਾਂ ਤੜਕੇ ਮਸਾਲੇ ਵਾਲੀ ਕੋਈ ਉਸਦੀ ਸਬਜ਼ੀ ਬਣਵਾ ਕੇ ਖਾ ਰਹੇ ਹਾਂ, ਜਾਂ ਅਸੀਂ ਕੋਈ ਹੋਰ ਰੈਸਪੀ ਜਿਹਦੇ ਵਿੱਚ ਮੱਖਣ, ਮਲਾਈਆਂ, ਕਰੀਮ ਬਹੁਤ ਜ਼ਿਆਦਾ ਪਾ ਕੇ ਖਾ ਰਹੇ ਹਾਂ, ਪਕੌੜੇ ਖਾ ਰਹੇ ਹਾਂ, ਉਸਦਾ ਕੋਈ ਵੀ ਬੈਨੀਫਿਟ ਤੁਹਾਨੂੰ ਨਹੀਂ ਮਿਲਦਾ। ਕਈ ਵਾਰੀ ਲੋਕਾਂ ਨੂੰ ਹੁੰਦਾ ਫਿਸ਼ ਪਕੌੜਾ ਖਾਂਦੇ ਨੇ ਤਾਂ ਕਹਿੰਦੇ ਨੇ ਚਲੋ ਅੱਜ ਅਸੀਂ ਵਧੀਆ ਡਾਈਟ ਖਾ ਲਈ, ਅਸੀਂ ਫਿਸ਼ ਖਾਧੀ। ਅਜਿਹਾ ਬਿਲਕੁਲ ਵੀ ਨਹੀਂ ਹੈ। ਜਦੋਂ ਤੁਸੀਂ ਕਿਸੇ ਵੀ ਚੰਗੀ ਚੀਜ਼ ਨੂੰ ਬਹੁਤ ਜ਼ਿਆਦਾ ਕੁੱਕ ਕਰ ਲੈਂਦੇ ਹੋ, ਫਰਾਈ ਕਰ ਲੈਂਦੇ ਹੋ, ਤਾਂ ਉਸਦੇ ਚੰਗੇ ਗੁਣ ਖਤਮ ਹੋ ਜਾਂਦੇ ਨੇ, ਤਾਂ ਤੁਹਾਨੂੰ ਉਸ ਤੋਂ ਮਾੜੇ ਗੁਣ ਹੀ ਮਿਲਣ ਵਾਲੇ ਨੇ। ਮਾੜੀ ਚੀਜ਼ ਨੂੰ ਆਪਾਂ ਗੁਣ ਤਾਂ ਬਿਲਕੁਲ ਨਹੀਂ ਕਹਾਂਗੇ, ਅਵਗੁਣ ਹੀ ਉਸਦੇ ਤੁਹਾਨੂੰ ਮਿਲਣਗੇ ਤੇ ਉਹ ਬਾਡੀ ਲਈ ਹੈਲਦੀ ਬਿਲਕੁਲ ਵੀ ਨਹੀਂ, ਬਲਕਿ ਅਨਹੈਲਦੀ ਹੀ ਸਾਬਿਤ ਹੋਣ ਵਾਲਾ ਹੈ। ਅੱਗੋਂ ਆਪਾਂ ਗੱਲ ਕਰੀਏ nuts and seeds. Nuts and seeds ਦੀ ਤਾਂ ਹਮੇਸ਼ਾ ਹੀ ਸਭ ਨੂੰ ਹੀ ਆਦਤ ਰੱਖਣੀ ਹੀ ਚਾਹੀਦੀ ਹੈ, ਚਾਹੇ ਘਰ ਦੇ ਬੱਚੇ ਨੇ, ਚਾਹੇ ਵੱਡੇ ਨੇ, ਚਾਹੇ ਬਜ਼ੁਰਗ ਨੇ। ਆਪਣੀ ਆਪਣੀ ਹੈਲਥ ਔਰ ਏਜ ਦੇ ਹਿਸਾਬ ਦੇ ਨਾਲ ਨਟਸ ਐਂਡ ਸੀਡਸ ਖਾਣੇ ਹੀ ਚਾਹੀਦੇ ਨੇ, ਜਿਸ ਤੋਂ ਸਾਨੂੰ ਬਹੁਤ ਅੱਛੀਆਂ ਓਮੇਗਾ ਥ੍ਰੀ ਫੈਟੀ ਐਸਿਡ ਮਿਲਦੇ ਹੈ, ਵਿਟਾਮਿਨ ਈ ਸਾਨੂੰ ਮਿਲ ਜਾਂਦਾ ਹੈ, ਫਾਈਬਰ ਮਿਲਦਾ ਹੈ। ਇਹਨਾਂ 'ਚ ਅਗਰ ਆਪਾਂ ਨਟਸ ਐਂਡ ਸੀਡਸ ਦੀ ਗੱਲ ਕਰਦੇ ਹਾਂ, ਬਦਾਮ ਹੈ, ਅਖਰੋਟ ਹੈ, ਅਲਸੀ ਦੇ ਬੀਜ ਨੇ, ਪੰਪਕਿਨ ਸੀਡ ਨੇ, ਢੇਰ ਸਾਰੀ ਵੈਰਾਈਟੀ ਹੈ। ਸਾਨੂੰ ਇਹ ਚੀਜ਼ਾਂ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨੀਆਂ ਚਾਹੀਦੀਆਂ ਨੇ। ਕੁਝ ਬਦਾਮ, ਅਖਰੋਟ ਜੋ ਹੈ ਰਾਤ ਨੂੰ ਭਿਗੋ ਕੇ ਰੱਖ ਦਿਓ, ਭਿਓ ਕੇ ਰੱਖ ਦਿਓ। ਜਿਵੇਂ ਛੇ ਸੱਤ ਬਦਾਮ ਲਓ, ਉਸ ਤੋਂ ਬਾਅਦ ਅਖਰੋਟ ਲੈਣਾ, ਇੱਕ ਡੇਢ ਅਖਰੋਟ ਤੁਸੀਂ ਲਓ, ਇਸ ਨੂੰ ਤੁਸੀਂ ਭਿਓ ਕੇ ਰੱਖ ਦਿਓ। ਸਵੇਰੇ ਜਿਹੜਾ ਹੈ ਜਿਹੜੇ ਬਦਾਮ ਨੇ ਉਹਨਾਂ ਦਾ ਛਿਲਕਾ ਜ਼ਰੂਰ ਉਤਾਰ ਦੇਣਾ ਹੈ, ਕਿਉਂਕਿ ਜਿਹੜਾ ਉਹਦਾ ਛਿਲਕਾ ਹੈ ਉਸ ਦੇ ਵਿੱਚ ਟੈਨਿਨ ਨਾਂ ਦਾ ਕੰਪਾਊਂਡ ਹੁੰਦਾ ਹੈ, ਜੋ ਕਿ ਸਾਡੇ ਅੱਛੀ ਚੀਜ਼ਾਂ ਨੂੰ ਅਬਜ਼ੌਰਬ ਨਹੀਂ ਕਰਨ ਦਿੰਦਾ। ਇਸ ਲਈ ਬਦਾਮ ਦਾ ਛਿਲਕਾ ਉਤਾਰ ਕੇ ਹੀ ਤੁਸੀਂ ਇਸ ਨੂੰ ਖਾਣਾ ਹੈ। ਸੀਡਸ, ਅਲਸੀ ਦੇ ਸੀਡਸ ਦੀ ਆਪਾਂ ਗੱਲ ਕਰ ਲਈਏ, ਇਹਨਾਂ ਨੂੰ ਥੋੜਾ ਜਿਹਾ ਰੋਸਟ ਕਰ ਲਓ ਤੁਸੀਂ, ਬਿਨਾਂ ਕਿਸੇ ਤੇਲ ਦੇ ਹੀ ਸਿੰਪਲ ਤੁਸੀਂ ਰੋਸਟ ਕਰ ਲਓ। ਗਰਮ ਕੜਾਈ ਜਾਂ ਤਵੇ ਦੇ ਉੱਪਰ ਰੱਖ ਕੇ ਇਸ ਨੂੰ ਪੀਸ ਲਓ ਤੁਸੀਂ, ਔਰ ਪੀਸ ਕੇ ਕੋਈ ਵੀ ਚੀਜ਼ ਤੁਸੀਂ ਖਾ ਰਹੇ ਹੋ, ਅਗਰ ਆਪਾਂ ਦਹੀਂ ਦੀ ਗੱਲ ਕਰੀਏ, ਉਸ ਦੇ ਉੱਪਰ ਥੋੜਾ ਇੱਕ ਚਮਚ ਪਾਊਡਰ ਤੁਸੀਂ ਉਸਦਾ ਪਾ ਸਕਦੇ ਹੋ, ਜਾਂ ਆਪਾਂ ਕੋਈ ਵੀ ਖਾਣਾ ਖਾ ਰਹੇ, ਜਾਂ ਫਿਰ ਤੁਸੀਂ ਰੋਟੀ ਦੇ ਵਿੱਚ ਵੀ ਇਸ ਨੂੰ ਗੁੰਨ ਸਕਦੇ ਹੋ। ਔਰ ਇਸ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਆਪਣੀ ਡਾਈਟ ਵਿੱਚ ਅਗਰ ਐਡ ਕਰੋਗੇ ਤਾਂ ਤੁਹਾਨੂੰ ਖੁਦ ਨੂੰ, ਤੁਹਾਡੀ ਹੈਲਥ, ਤੁਹਾਡੀ ਸਟਰੈਂਥ, ਸਭ ਚੀਜ਼ਾਂ ਵਿੱਚ ਫਾਇਦਾ ਜ਼ਰੂਰ ਨਜ਼ਰ ਆਉਣ ਵਾਲਾ ਹੈ। ਸਾਡੀ ਓਵਰਆਲ ਬਾਡੀ ਦੀ ਹੈਲਥ ਤੇ ਈਵਨ ਸਾਡੇ ਜਿਹੜੀ ਬ੍ਰੇਨ ਹੈਲਥ ਹੈ ਉਹ ਵਧੀਆ ਹੁੰਦੀ ਹੈ। ਬੱਚਿਆਂ ਨੂੰ ਤਾਂ ਇਹ ਚੀਜ਼ਾਂ ਜ਼ਰੂਰ ਦੇਣੀਆਂ ਚਾਹੀਦੀਆਂ। ਗਰੋਇੰਗ ਏਜ ਵਿੱਚ ਹੁੰਦੇ ਨੇ, ਪੜ੍ਹਨਾ ਵੀ ਹੈ, ਬਹੁਤ ਚੀਜ਼ਾਂ ਲਰਨ ਕਰਨੀਆਂ, ਬਹੁਤ ਕੁਝ ਸਿੱਖ ਰਹੇ ਹੁੰਦੇ ਨੇ। ਸੋ ਪੇਰੈਂਟਸ ਦੀ ਇਹ ਡਿਊਟੀ ਹੈ ਕਿ ਬੱਚਿਆਂ ਨੂੰ ਇਹਨਾਂ ਚੰਗੀਆਂ ਚੀਜ਼ਾਂ ਦੀ ਆਦਤਾਂ ਤੁਸੀਂ ਜ਼ਰੂਰ ਪਾਓ। ਜੋ ਬੱਚੇ ਅੱਜ ਸਿੱਖਣਗੇ, ਜੋ ਉਹਨਾਂ ਦੀ ਅੱਜ ਈਟਿੰਗ ਹੈਬਿਟ ਹੋਣਗੀਆਂ, ਉਹੀ ਉਹਨਾਂ ਨੇ ਪੂਰੇ ਲਾਈਫ ਟਾਈਮ ਆਪਣੇ ਨਾਲ ਕੰਟੀਨਿਊ ਕਰਨੀਆਂ ਨੇ। ਸੋ ਇਹ ਚੀਜ਼ਾਂ ਪੇਰੈਂਟਸ, ਇਹ ਨਹੀਂ ਕਿ ਬੱਚਾ ਅੱਜ ਕੁਝ ਖਾ ਨਹੀਂ ਰਿਹਾ ਤਾਂ ਚਲੋ ਅਗਰ ਹੁਣ ਖਾਣਾ ਚਾਹ ਰਿਹਾ ਹੈ ਚਿਪਸ, ਤਾਂ ਅਸੀਂ ਰੋਜ਼ ਚਿਪਸ ਹੀ ਖਿਲਾਈ ਜਾ ਰਹੇ ਹਾਂ ਜਾਂ ਰੋਜ਼ ਪੈਟੀਜ਼, ਬਰਗਰ, ਪੀਜ਼ਾ ਹੀ ਖਿਲਾਈ ਜਾ ਰਹੇ ਹਾਂ, ਤਾਂ ਇਸ ਦੇ ਨਾਲ ਤੁਸੀਂ ਖੁਦ ਆਪਣੇ ਬੱਚੇ ਦੀ ਸਿਹਤ ਵਿਗਾੜਨ ਦਾ ਕੰਮ ਕਰ ਰਹੇ ਹੋ। ਅਗਲੀ ਆਪਾਂ ਗੱਲ ਕਰੀਏ ਹੋਲ ਗ੍ਰੇਨਸ। ਹੋਲ ਗ੍ਰੇਨਸ ਦੇ ਨਾਲ ਤੁਹਾਨੂੰ ਫਾਈਬਰ ਚੰਗੀ ਮਾਤਰਾ ਵਿੱਚ ਮਿਲ ਜਾਂਦਾ ਹੈ। ਉਸ ਦੇ ਨਾਲ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਨਿਊਟ੍ਰੀਐਂਟਸ, ਮਿਨਰਲਸ ਇਸ ਦੇ ਵਿੱਚੋਂ ਮਿਲ ਜਾਂਦੇ ਨੇ ਔਰ ਫਾਈਬਰ ਇੰਨਾ ਅੱਛਾ ਮਿਲਦਾ ਹੈ ਕਿ ਸਾਡੀ ਰੂਟੀਨ ਨੂੰ, ਸਾਡੇ ਡਾਈਜੈਸ਼ਨ ਸਿਸਟਮ ਨੂੰ ਠੀਕ ਰੱਖਣ ਦੇ ਵਿੱਚ ਬਹੁਤ ਵਧੀਆ ਰੋਲ ਪਲੇ ਕਰਦਾ ਹੈ। ਓਟਸ ਤੁਸੀਂ ਖਾ ਸਕਦੇ ਹੋ। ਅਗਰ ਅਸੀਂ ਗੱਲ ਕਰੀਏ ਤਾਂ ਜੌਂ ਦੇ ਆਟੇ ਦੀ ਰੋਟੀ ਤੁਸੀਂ ਖਾ ਸਕਦੇ ਹੋ, ਬਾਜਰੇ ਦੀ ਰੋਟੀ ਤੁਸੀਂ ਖਾ ਸਕਦੇ ਹੋ, ਜਾਂ ਫਿਰ ਇਹਨਾਂ ਸਾਰੇ ਆਟੇ ਥੋੜ੍ਹੇ ਥੋੜ੍ਹੇ ਮਿਕਸ ਕਰੋ ਤੇ ਉਹ ਰੋਟੀ ਬਣਾਓ ਤੇ ਖਾਓ। ਢੇਰ ਸਾਰੇ ਫਾਇਦੇ ਤੁਹਾਨੂੰ ਇਸ ਦੇ ਨਾਲ ਮਿਲਣ ਵਾਲੇ ਨੇ। ਸੋ ਅਸੀਂ ਗਲਤੀ ਇਹੀ ਕਰ ਰਹੇ ਹਾਂ ਕਿ ਅਸੀਂ ਕੰਟੀਨਿਊ ਸਿਰਫ ਕਣਕ ਦੀ ਰੋਟੀ ਹੀ ਖਾਂਦੇ ਜਾ ਰਹੇ ਹਾਂ। ਸੋ ਮਿਕਸ ਸਾਰੀਆਂ ਚੀਜ਼ਾਂ ਖਾਣੀ ਚਾਹੀਦੀ ਔਰ ਹੋਲ ਗ੍ਰੇਨ ਦੇ ਉੱਪਰ ਤੁਸੀਂ ਫੋਕਸ ਜ਼ਰੂਰ ਕਰਨਾ ਹੈ। ਐਵੋਕੈਡੋ ਫਰੂਟ ਜੋ ਹੈ ਆਪਣੇ ਆਪ ਦੇ ਵਿੱਚ ਬਹੁਤ ਅੱਛਾ ਹੈ। ਇਸਦੇ ਤੋਂ ਇਸ ਤੋਂ ਵੀ ਸਾਨੂੰ ਜੋ ਹੈ ਮੂਫਾ ਮਿਲਦਾ, ਯਾਨੀ ਮੋਨੋ ਅਨਸੈਚੂਰੇਟਿਡ ਫੈਟੀ ਐਸਿਡ ਇਸ ਤੋਂ ਸਾਨੂੰ ਮਿਲ ਜਾਂਦੇ ਨੇ, ਫਾਈਬਰ ਮਿਲਦਾ ਹੈ। ਸਾਡੀ ਪੂਰੇ ਸਿਸਟਮ ਨੂੰ ਕਲੀਨ ਕਰਨ ਦਾ ਫਾਈਬਰ ਤਾਂ ਕੰਮ ਕਰਦਾ ਹੀ ਹੈ ਔਰ ਇਸ ਤੋਂ ਇਲਾਵਾ ਵੀ ਜਿਹੜਾ ਐਵੋਕੈਡੋ ਹੈ ਆਪਣੇ ਆਪ ਵਿੱਚ ਢੇਰ ਸਾਰੇ ਫਾਇਦੇ ਰੱਖਦਾ ਹੈ। ਬਹੁਤ ਸਾਰੇ ਸਾਨੂੰ ਹੈਲਥ ਇਸ਼ੂਜ਼ ਦੇ ਵਿੱਚ ਹੈਲਪ ਕਰਨ ਵਾਲਾ ਹੈ। ਡਾਰਕ ਚਾਕਲੇਟ ਜੋ ਹੈ ਉਹ ਵੀ ਸਾਡੇ ਗੁੱਡ ਕੋਲੈਸਟਰੋਲ ਨੂੰ ਵਧਾਉਣ ਦਾ ਕੰਮ ਕਰਦੀ ਹੈ। ਪਰ ਇੱਥੇ ਚਾਕਲੇਟ ਦੀ ਗੱਲ ਹੈ ਤਾਂ ਇਸਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਵੀ ਚਾਕਲੇਟ ਲੈ ਕੇ ਆ ਰਹੇ ਹਾਂ। ਡਾਰਕ ਚਾਕਲੇਟ ਮਤਲਬ ਜਿਸ ਦੇ ਵਿੱਚ ਕੋਕੋ ਪੋਰਸ਼ਨ ਜੋ ਹੈ ਸੱਤਰ ਤੋਂ ਅੱਸੀ ਜਾਂ ਨੱਬੇ ਪਰਸੈਂਟ ਹੋਵੇ, ਸ਼ੂਗਰ ਉਸ ਵਿੱਚ ਘੱਟ ਤੋਂ ਘੱਟ ਹੋਵੇ ਔਰ ਖਾਣੀ ਵੀ ਅਸੀਂ ਬਹੁਤ ਥੋੜ੍ਹੀ ਹੈ। ਇਹ ਨਹੀਂ ਕਿ ਅਸੀਂ ਵੱਡੀ ਚਾਕਲੇਟ ਲੈ ਕੇ ਆਏ ਤੇ ਪੂਰੀ ਹੀ ਖਾ ਲਈ। ਉਸਦੇ ਜਿਹੜੇ ਕਿਊਬਸ ਬਣੇ ਪਏ ਹੁੰਦੇ ਨੇ, ਉਸਦਾ ਇੱਕ ਜਾਂ ਦੋ ਕਿਊਬ ਤੁਸੀਂ ਖਾ ਸਕਦੇ ਹੋ ਔਰ ਇਸ ਦੇ ਨਾਲ ਵੀ ਜੋ ਹੈ H D L ਇੰਪਰੂਵ ਹੁੰਦਾ ਹੈ, ਸਾਡੇ ਬ੍ਰੇਨ ਦੇ ਲਈ ਬਹੁਤ ਅੱਛਾ ਹੈ, ਬ੍ਰੇਨ ਨੂੰ ਐਕਟਿਵ ਰੱਖਦੀ ਹੈ ਕੋਕੋ। ਸੋ ਇਹ ਸਭ ਚੀਜ਼ਾਂ ਰਲੀਆਂ ਮਿਲੀਆਂ, ਕਦੀ ਕੁਝ ਖਾ ਰਹੇ ਹੋ, ਕਦੀ ਕੁਝ ਖਾ ਰਹੇ ਹੋ, ਅਗਰ ਅਸੀਂ ਇਹ ਚੀਜ਼ਾਂ ਆਪਣੀ ਹੈਬਿਟ ਬਣਾਵਾਂਗੇ ਤਾਂ ਸਾਡੀ ਓਵਰਆਲ ਹੈਲਥ ਦੇ ਉੱਪਰ ਬਹੁਤ ਚੰਗਾ ਇਸਦਾ ਫਰਕ ਪਏਗਾ ਹੀ ਪਏਗਾ। ਅਗਲੀ ਆਪਾਂ ਗੱਲ ਕਰੀਏ ਲਸਣ। ਲਸਣ ਸਾਡੇ ਲਈ ਸਿਰਫ ਸਾਡੇ ਕੋਲੈਸਟਰੋਲ ਨੂੰ ਕੰਟਰੋਲ ਕਰਨ ਲਈ ਹੀ ਨਹੀਂ, ਬਾਕੀ ਵੀ ਸਾਡੇ ਜਿੰਨੀ ਬਾਡੀ ਵਿੱਚ ਕੋਈ ਹੋਰ ਪ੍ਰੋਬਲਮ ਚੱਲ ਰਹੀਆਂ ਹੁੰਦੀਆਂ, ਹੈਲਥ ਇਸ਼ੂਜ਼ ਹੁੰਦੀਆਂ, ਉਹਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਲਸਣ ਦੀ ਜਦੋਂ ਗੱਲ ਕਰਦੇ ਹਾਂ ਤਾਂ ਤੁਸੀਂ ਇੱਕ ਜਾਂ ਦੋ ਕਲੀ ਹੀ ਸਵੇਰੇ ਉਸ ਨੂੰ ਕੱਟ ਕੇ ਰੱਖ ਦਿਓ, ਪੰਜ ਮਿੰਟ ਰੱਖਣਾ ਤਾਂ ਕਿ ਉਸਦਾ ਜਿਹੜਾ ਐਲੀਸਿਨ ਕੰਪਾਊਂਡ ਹੈ ਉਹ ਪੂਰੀ ਤਰ੍ਹਾਂ ਐਕਟਿਵ ਹੋ ਜਾਏ। ਉਸ ਤੋਂ ਬਾਅਦ ਤੁਸੀਂ ਇਸ ਨੂੰ ਚਾਹੇ ਪਾਣੀ ਦੇ ਨਾਲ ਲੰਘਾ ਲਓ, ਉਸਦਾ ਹੀ ਫਾਇਦਾ ਤੁਹਾਨੂੰ ਮਿਲਣ ਵਾਲਾ ਹੈ। ਔਰ ਲਸਣ ਦੇ ਇੰਨੇ ਸਾਰੇ ਫਾਇਦੇ ਨੇ, ਤੁਹਾਡੇ good cholesterol ਨੂੰ ਤਾਂ ਵਧਾਉਂਦਾ ਹੈ, ਤੁਹਾਡੇ bad cholesterol ਨੂੰ ਤੁਹਾਡੀ ਬਾਡੀ ਤੋਂ ਆਊਟ ਕਰਦਾ ਹੈ ਔਰ ਦੂਸਰਾ ਜਿਹੜੇ ਪਤਲਾ ਹੋਣਾ ਚਾਹੁੰਦੇ ਨੇ ਉਹਨਾਂ ਦੇ ਲਈ ਵੀ ਇਹ ਬਹੁਤ ਜ਼ਿਆਦਾ ਫਾਇਦੇਮੰਦ ਰਹਿਣ ਵਾਲਾ ਹੈ। ਤੇ ਇਸ ਦੇ ਨਾਲ ਹੀ ਗ੍ਰੀਨ ਟੀ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਗ੍ਰੀਨ ਟੀ ਨੂੰ ਅਸੀਂ ਪਤਲੇ ਹੋਣ ਦੇ ਲਈ ਤਾਂ ਪੀਂਦੇ ਹੀ ਆ, ਪਰ ਨਾਲ ਦੀ ਨਾਲ ਸਾਡੇ ਦਿਲ ਦੀ ਹੈਲਥ ਲਈ ਬਹੁਤ ਅੱਛੀ ਹੈ ਗ੍ਰੀਨ ਟੀ ਔਰ good cholesterol ਦੇ ਲਈ ਬਹੁਤ ਅੱਛੀ ਹੈ ਔਰ bad cholesterol ਨੂੰ ਤਾਂ ਬਾਡੀ ਤੋਂ ਆਊਟ ਕਰਦੀ ਹੀ ਹੈ। ਔਰ ਇੱਥੇ ਪਰ ਇਹ ਵੀ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ, ਜਿਨ੍ਹਾਂ ਨੂੰ ਕੈਫੀਨ ਤੋਂ ਕਿਸੇ ਤਰ੍ਹਾਂ ਦੀ ਦਿੱਕਤ ਹੈ, ਐਲਰਜੀ ਹੈ, ਤਾਂ ਗੁੱਡ ਜਿਹੜੀ ਗ੍ਰੀਨ ਟੀ ਹੈ ਇਸ ਦੇ ਵਿੱਚ ਵੀ ਕੈਫੀਨ ਦੀ ਮਾਤਰਾ ਹੁੰਦੀ ਹੀ ਹੈ। ਪਰ ਜਿਹੜੇ ਨਾਰਮਲ ਤੁਸੀਂ ਚਾਹ ਪੀਂਦੇ ਹੋ, ਜਿਹੜੇ ਅਸੀਂ ਬਣਾਉਂਦੇ ਹੀ ਹਾਂ, ਦੁੱਧ ਪੱਤੀ ਪਾ ਕੇ ਬਣਾਉਂਦੇ ਆ, ਤਾਂ ਉਸ ਦੀ ਥਾਂ ਤੇ ਗ੍ਰੀਨ ਟੀ ਨੂੰ ਤੁਸੀਂ ਪੀ ਸਕਦੇ ਹੋ।
ਪਤਲੇ ਹੋ ਸਕਦੇ ਹੋ, weight loss ਵਿੱਚ ਹੈਲਪ ਕਰਦੀ ਹੈ ਔਰ ਸਾਡੇ ਦਿਲ ਦੀ ਸਿਹਤ ਲਈ ਬਹੁਤ ਹੀ ਜ਼ਿਆਦਾ ਅੱਛੀ ਹੋ- ਰਹਿਣ ਵਾਲੀ ਹੈ। ਦਿਨ ਦੇ ਵਿੱਚ ਇੱਕ ਜਾਂ ਦੋ ਕੱਪ ਤੁਸੀਂ ਪੀ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਫਾਇਦਾ ਮਿਲ ਸਕਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਦੇਖੋ, ਵੈਸੇ ਤਾਂ ਢੇਰ ਸਾਰੀਆਂ ਹੋਰ ਬਹੁਤ ਸਾਰੀ ਚੀਜ਼ਾਂ ਹੁੰਦੀਆਂ, ਪਰ ਇਹ ਅਗਰ ਅਸੀਂ ਚੀਜ਼ਾਂ ਖਾਸ ਤੌਰ ਤੇ ਮੈਂ ਜ਼ਰੂਰ ਫਿਰ ਤੋਂ ਫੋਕਸ ਕਰੂੰਗੀ, ਮੈਂ ਪਹਿਲੀ ਵੀਡੀਓਜ਼ ਵਿੱਚ ਵੀ ਬਾਰ-ਬਾਰ ਕਹਿੰਦੀ ਹਾਂ ਕਿ ਜਿਹੜੇ ਨਟਸ ਐਂਡ ਸੀਡਸ, ਇਹ ਸਾਨੂੰ ਸਾਰਿਆਂ ਨੂੰ ਖਾਣ ਦੀ ਆਦਤ ਪਾਣੀ ਹੀ ਚਾਹੀਦੀ ਹੈ। ਪੇਰੈਂਟਸ ਜ਼ਰੂਰ ਆਪਣੇ ਬੱਚਿਆਂ ਨੂੰ ਅਗਰ ਤੁਸੀਂ ਹੈਲਦੀ ਲਾਈਫ ਦੇਣਾ ਚਾਹੁੰਦੇ ਹੋ ਅੱਗੋਂ, ਤਾਂ ਉਹਨਾਂ ਨੂੰ ਅੱਛੀਆਂ ਖਾਣ ਪੀਣ ਦੀਆਂ ਆਦਤਾਂ ਪਾਓ ਤਾਂ ਕਿ ਉਹਨਾਂ ਨੂੰ ਅ, ਅੱਗੋਂ ਜਾ ਕੇ ਕੋਈ ਵੀ ਮੇਜਰ ਹੈਲਥ ਇਸ਼ੂਜ਼ ਕਦੇ ਵੀ ਫੇਸ ਨਾ ਕਰਨੇ ਪੈਣ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਕਰਕੇ ਆਪਣੇ ਵਿਚਾਰ, ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਿਓ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਧੰਨਵਾਦ।